ਸ਼ਹਿਰ ਬੁਢਲਾਡਾ ਅੰਦਰ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੇ ਸਮਾਰੋਹ ਦੌਰਾਨ ਲੋਕਾਂ ਦੀ ਸੁਰੱਖਿਆ ਅਤੇ ਅਮਨ ਸ਼ਾਂਤੀ ਦੇ ਚਲਦਿਆਂ ਜ਼ਿਲ੍ਹਾ ਪੁਲਿਸ ਮਾਨਸਾ ਵੱਲੋਂ ਬੁਢਲਾਡਾ ਸ਼ਹਿਰ ਅਤੇ ਆਸ-ਪਾਸ ਦੇ ਖੇਤਰਾਂ ਵਿੱਚ ਐਸਪੀ ਮਨਮੋਹਨ ਸਿੰਘ ਔਲਖ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਵਿੱਚ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ, ਡੀਐਸਪੀ ਜਸਵਿੰਦਰ ਕੌਰ ਤੋਂ ਇਲਾਵਾ ਐਸਐਚਓ ਸਿਟੀ ਭੁਪਿੰਦਰਜੀਤ ਸਿੰਘ, ਐਸਐਚਓ ਸਦਰ ਕੌਰ ਸਿੰਘ, ਐਸਐਚਓ ਬਰੇਟਾ ਬਲਦੇਵ ਸਿੰਘ, ਐਸਐਚਓ ਮੇਲਾ ਸਿੰਘ ਬੋਹਾ, ਥਾਣੇਦਾਰ ਰਜਿੰਦਰ ਸਿੰਘ, ਥਾਣੇਦਾਰ ਦਰਸ਼ਨ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੁਲਿਸ ਕਰਮੀ ਮੌਜੂਦ ਸਨ।
ਇਹ ਦੇਖੋ, ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਪੰਦਰਾਂ ਅਗਸਤ ਜਦੋਂ ਵੀ ਉਹ ਅਸੀਂ ਇਨਕਰੀਜ਼ ਕਰ ਦਿੰਦੇ ਹਾਂ ਔਰ ਉਹਦੇ ਤਹਿਤ ਹੀ ਅੱਜ ਸਾਰੇ ਜ਼ਿਲ੍ਹੇ ਦੇ ਵਿੱਚ ਹੀ, ਚਾਹੇ ਮਾਨਸਾ ਸਬ ਡਿਵੀਜ਼ਨ ਹੈ, ਚਾਹੇ ਬੁਢਲਾਡਾ ਹੈ, ਚਾਹੇ ਸਰਦੂਲਗੜ੍ਹ ਹੈ, ਸਾਡੇ ਹਰ ਜਗ੍ਹਾ ਜਿਹੜਾ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਉਸੇ ਤਹਿਤ ਹੀ ਅੱਜ ਇੱਥੇ ਮੈਂ ਆ ਕੇ ਨਾਲ ਜਿਹੜੇ ਆਪਣੇ ਜੀਓ ਸਾਹਿਬਾਨ ਲੈ ਕੇ, ਇੱਥੋਂ ਦੇ ਸਾਰੇ ਐਸਐਚਓ ਲੈ ਕੇ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਜਿਹੜਾ ਪਬਲਿਕ 'ਚ ਲਾਅ ਐਂਡ ਆਰਡਰ ਔਰ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈ, ਉਹ ਠੀਕ ਠਾਕ ਬਣੀ ਰਹੇ। ਦੇਖੋ, ਇਹ ਜਿਹੜਾ ਅ, ਹੁੰਦਾ ਹੈ ਸਾਡਾ ਆਜ਼ਾਦੀ ਦਿਵਸ, ਅਸੀਂ ਸਾਰਿਆਂ ਨੂੰ ਇਹੀ ਹੈ ਕਿ ਬੜੀ ਸ਼ਾਂਤੀ ਨਾਲ ਸਾਰੇ ਬੜਾ ਵਧੀਆ ਇਹਨੂੰ ਆਪਣੇ ਘਰਾਂ 'ਚ ਬੈਠ ਕੇ ਪਰੇਡ ਦੇਖਣ। ਜਿੱਥੇ ਜਿੱਥੇ ਪਰੇਡ ਹੋ ਰਹੀ ਹੈ, ਇੱਥੇ ਸਬ ਡਿਵੀਜ਼ਨ 'ਚ ਵੀ ਹੋ ਰਹੀ ਹੈ, ਉੱਥੇ ਵੀ ਜਾ ਕੇ ਉਹਨੂੰ ਅਟੈਂਡ ਕਰਨ ਔਰ ਸ਼ਾਂਤੀਪੂਰਵਕ ਜਿਹੜਾ ਅਸੀਂ ਇਹਨੂੰ ਜਿਹੜਾ ਪੂਰਾ ਅ, ਅਮਲ 'ਚ ਲਿਆਵਾਂਗੇ। Thank you.